ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਦੋਂ ਅਸੀਂ ਸਵੇਰੇ ਉੱਠਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਚਾਹ ਦੀ ਲੋੜ ਹੁੰਦੀ ਹੈ। ਕੀ ਤੁਸੀਂ ਜਾਣਦੇ ਹੋ ਕਿ ਚਾਹ ਤੁਹਾਡੀ ਜ਼ਿੰਦਗੀ ਵਿੱਚ ਵੱਡੇ ਬਦਲਾਵ ਲਿਆ ਸਕਦੀ ਹੈ? ਇਹ ਪੈਸਾ ਆਕਰਸ਼ਿਤ ਕਰਨ ਦਾ ਕੰਮ ਕਰ ਸਕਦੀ ਹੈ। ਇਹ ਤੁਹਾਡੇ ਰਿਸ਼ਤਿਆਂ ਨੂੰ ਮਜ਼ਬੂਤ ਕਰ ਸਕਦੀ ਹੈ। ਇਹ ਤੁਹਾਡੀ ਕੁੰਡਲੀ ਦੇ ਪ੍ਰਿਤ ਦੋਸ਼ ਨੂੰ ਦੂਰ ਕਰ ਸਕਦੀ ਹੈ। ਇਹ ਤੁਹਾਡੇ ਪਾਚਨ ਨੂੰ ਠੀਕ ਕਰ ਸਕਦੀ ਹੈ। ਇਹ ਤੁਹਾਡੇ ਸ਼ਨੀ ਗ੍ਰਹਿ ਨੂੰ ਠੀਕ ਕਰ ਸਕਦੀ ਹੈ। ਇਹ ਤੁਹਾਡੇ ਰਾਹੂ ਨੂੰ ਕੰਟਰੋਲ ਕਰ ਸਕਦੀ ਹੈ। ਇਹ ਚਾਹ ਬਹੁਤ ਹੀ ਅਦਭੁਤ ਹੁੰਦੀ ਹੈ। ਅਸੀਂ ਸਾਰੇ ਇਹ ਚਾਹ ਪੀਂਦੇ ਹਾਂ। ਸਵੇਰੇ ਉੱਠਦਿਆਂ ਹੀ ਚਾਹ ਚਾਹੀਦੀ ਹੁੰਦੀ ਹੈ। ਸਾਨੂੰ ਅਜਿਹੀ ਆਦਤ ਪੈ ਜਾਂਦੀ ਹੈ ਕਿ ਅਸੀਂ ਚਾਹ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਤਾਂ ਸੰਗਤ ਜੀ, ਅੱਜ ਮੈਂ ਤੁਹਾਨੂੰ ਚਾਹ ਦੇ ਕੁਝ ਅਜਿਹੇ ਹੈਰਾਨ ਕਰਨ ਵਾਲੇ ਉਪਾਅ ਦੇਣ ਜਾ ਰਹੀ ਹਾਂ, ਬਿਨਾਂ ਕਿਸੇ ਖਰਚੇ ਦੇ ਉਪਾਅ ਜੋ ਤੁਸੀਂ ਕਰਨੇ ਹਨ। ਕੋਈ ਪੂਜਾ ਪਾਠ ਨਹੀਂ ਕਰਨਾ, ਤੁਸੀਂ ਕਰਕੇ ਇਸ ਨੂੰ ਦੇਖ ਲਿਓ। ਤੁਹਾਨੂੰ ਇਹਨਾਂ ਦਾ ਬਹੁਤ ਹੀ ਵਧੀਆ ਰਿਜ਼ਲਟ ਮਿਲੇਗਾ, ਤੁਸੀਂ ਹੈਰਾਨ ਰਹਿ ਜਾਓਗੇ। ਅਤੇ ਇਸ ਦੇ ਨਾਲ ਹੀ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਨੌ ਦੇ ਨੌ ਗ੍ਰਹਿ ਆਪਣਾ ਸ਼ੁਭ ਫਲ ਦੇਣ, ਤੁਹਾਡੀ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਹੋਵੇ, ਤੁਹਾਡੇ ਘਰ ਤੋਂ ਰੋਗ ਸੋਗ ਕਲੇਸ਼ ਦੂਰ ਰਹਿਣ, ਪਤੀ ਪਤਨੀ ਵਿੱਚ ਰਿਸ਼ਤਾ ਚੰਗਾ ਰਹੇ ਅਤੇ ਬੱਚਿਆਂ ਦੀ ਅਤੇ ਬੱਚਿਆਂ ਦਾ ਪੜ੍ਹਾਈ ਵਿੱਚ ਮਨ ਲੱਗੇ, ਹਰ ਪਾਸੇ ਵਿਕਾਸ ਹੋਵੇ, ਤਾਂ ਹੁਣੇ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੰਗਤ ਜੀ, ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਰਹਿੰਦੇ ਹੋ, ਕਿਸੇ ਵੀ ਭਾਸ਼ਾ ਨਾਲ ਸੰਬੰਧਿਤ ਹੋ, ਤੁਸੀਂ ਇਹਨਾਂ ਨੂੰ ਸ਼ੁਰੂ ਕਰੋ ਤੇ ਆਪਣੀ ਜ਼ਿੰਦਗੀ ਵਿੱਚ ਵੱਡੇ ਵੱਡੇ ਬਦਲਾਵ ਦੇਖੋ। ਤੁਹਾਡੇ ਦਿਨ ਨੂੰ ਸ਼ੁਭ ਅਤੇ ਬਿਹਤਰ ਬਣਾਉਣ ਵਾਲੇ ਘਰੇਲੂ ਉਪਾਅ ਇੱਕ ਮਿੰਟ ਦੇ ਤੁਸੀਂ ਕਰ ਸਕਦੇ ਹੋ। ਅੰਮ੍ਰਿਤ ਦੀ ਬੂੰਦ, ਜਾਦੂਈ ਇੱਕ ਖੁਸ਼ਕਿਸਮਤ ਨੰਬਰ ਨਾਲ ਵਿਸ਼ੇਸ਼ ਪ੍ਰਯੋਗ, ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਧਾਰ ਕੇ ਖੁਸ਼ਹਾਲ ਬਣ ਸਕਦੇ ਹੋ ਅਤੇ ਤੁਹਾਡੀ ਜ਼ਿੰਦਗੀ ਬਦਲਣ ਲੱਗਦੀ ਹੈ। ਤੁਹਾਡੀ ਜ਼ਿੰਦਗੀ ਦੀ ਹਰ ਸਮੱਸਿਆ ਦਾ ਹੱਲ ਤੁਹਾਨੂੰ ਸਾਡੇ ਚੈਨਲ ਤੇ ਮਿਲ ਜਾਵੇਗਾ। ਤੇ ਇਹ ਤਾਂ ਸੰਭਵ ਹੈ ਕਿ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ ਤਾਂ ਤੁਹਾਡੇ ਚੈਨਲ ਤੇ ਬੈਲ ਬਟਨ ਨੂੰ ਤੁਸੀਂ ਔਨ ਕਰ ਦਿਓ, ਨਾਲ ਹੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖੋ ਜੀ।
ਸੰਗਤ ਜੀ, ਤੁਸੀਂ ਅਕਸਰ ਹੀ ਸਾਡੇ ਚੈਨਲ ਤੇ ਵੀਡੀਓ ਦੇਖਦੇ ਹੋ ਕਿ ਜਿਹੜੇ ਅਸੀਂ ਉਪਾਅ ਤੁਹਾਨੂੰ ਦੱਸਦੇ ਹਾਂ, ਉਹਨਾਂ ਦੇ ਵਿੱਚ ਕੋਈ ਬਹੁਤਾ ਵੱਡਾ ਖਰਚਾ ਨਹੀਂ ਲੱਗਦਾ ਜਾਂ ਤੁਹਾਨੂੰ ਘਰੋਂ ਬਾਹਰ ਜਾ ਕੇ ਕੋਈ ਵੀ ਉਪਾਅ ਨਹੀਂ ਕਰਨਾ ਪੈਂਦਾ। ਘਰ ਵਿੱਚ ਰਹਿ ਕੇ ਤੁਸੀਂ ਆਰਾਮ ਨਾਲ ਆਪਣੀ ਜ਼ਿੰਦਗੀ ਬਦਲ ਸਕਦੇ ਹੋ, ਭਾਵੇਂ ਤੁਹਾਨੂੰ ਆਪਣੀ ਕੁੰਡਲੀ ਪਤਾ ਹੋਵੇ ਜਾਂ ਨਾ ਹੋਵੇ। ਤਾਂ ਫਿਰ ਸੰਗਤ ਜੀ, ਚਾਹ ਹਰਬਲ ਵੀ ਬਣਦੀ ਹੈ, ਚਾਹ ਦੁੱਧ ਦੀ ਵੀ ਬਣਦੀ ਹੈ ਤੇ ਚਾਹ ਕਾਲੀ ਵੀ ਬਣਦੀ ਹੈ, ਚਾਹ ਦੀ ਪੱਤੀ ਵੀ ਹੁੰਦੀ ਹੈ, ਜਾਣੀ ਹਰ ਤਰ੍ਹਾਂ ਦੀ ਚਾਹ ਇਹ ਤੁਹਾਡੀ ਜ਼ਿੰਦਗੀ ਵਿੱਚ ਕਮਾਲ ਕਰ ਦਿੰਦੀ ਹੈ। ਤਾਂ ਸਭ ਤੋਂ ਪਹਿਲਾਂ ਦੱਸਾਂਗੀ ਪਾਚਨ ਠੀਕ ਕਰਨ ਵਾਲੀ ਚਾਹ। ਜੇ ਤੁਹਾਨੂੰ ਆਪਣਾ ਪਾਚਨ ਠੀਕ ਕਰਨਾ ਹੈ ਤਾਂ ਸਵੇਰੇ ਸਵੇਰੇ ਤੁਹਾਨੂੰ ਇੱਕ ਕੱਪ ਪਾਣੀ ਵਿੱਚ ਇੱਕ ਇੰਚ ਦਾਲਚੀਨੀ ਦਾ ਟੁਕੜਾ, ਇੱਕ ਇੰਚ ਅਦਰਕ ਦਾ ਟੁਕੜਾ, ਦੋ ਚੁਟਕੀ ਹਲਦੀ ਤੇ ਦੋ ਚੁਟਕੀ ਕਾਲੀ ਮਿਰਚ, ਇਹਨਾਂ ਸਭ ਨੂੰ ਉਬਾਲ ਲਓ। ਇਸ ਤੋਂ ਬਾਅਦ ਦੇ ਵਿੱਚ ਉਸ ਦੇ ਵਿੱਚ ਪਾਓ ਇੱਕ ਚਮਚ ਸ਼ਹਿਦ ਅਤੇ ਥੋੜ੍ਹਾ ਜਿਹਾ ਨਿੰਬੂ, ਘੁੱਟ-ਘੁੱਟ ਕਰਕੇ ਪੀ ਜਾਓ। ਗੈਸ ਐਸਿਡਿਟੀ ਤੋਂ ਛੁਟਕਾਰਾ ਮਿਲੇਗਾ, ਜੋੜਾਂ ਦੇ ਦਰਦ ਵਿੱਚ ਤੁਹਾਨੂੰ ਆਰਾਮ ਮਿਲੇਗਾ, ਤੁਹਾਡੇ ਸਾਰੇ ਗ੍ਰਹਿ ਕੰਟਰੋਲ ਹੋ ਜਾਣਗੇ ਇਸ ਚਾਹ ਨੂੰ ਪੀਣ ਦੇ ਨਾਲ। ਇਹ ਬਹੁਤ ਹੀ ਚਮਤਕਾਰੀ ਹੈ, ਜੋੜਾਂ ਦੇ ਦਰਦ ਵਿੱਚ ਤਾਂ ਰਾਮਬਾਣ ਦਾ ਕੰਮ ਕਰਦੀ ਹੈ। ਜਾਣੀ ਸਰੀਰ ਵਿੱਚ ਜੇ ਕੋਈ ਵੀ ਦਰਦ ਹੋ ਰਿਹਾ ਹੋਵੇ, ਤੁਹਾਨੂੰ ਤੁਰੰਤ ਇਸ ਦਾ ਨਤੀਜਾ ਮਿਲ ਜਾਵੇਗਾ। ਨਾਲ ਹੀ ਜੇ ਤੁਹਾਡਾ ਪਾਚਨ ਖਰਾਬ ਹੋ ਰਿਹਾ ਹੈ ਤਾਂ ਉਹ ਠੀਕ ਹੋ ਜਾਵੇਗਾ। ਪਰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਿਸ਼ਾਬ ਆਉਂਦਾ ਹੈ, ਉਹ ਇਸ ਦਾ ਸੇਵਨ ਥੋੜ੍ਹਾ ਘੱਟ ਮਾਤਰਾ ਵਿੱਚ ਕਰਨ, ਜਾਣੀ ਅੱਧਾ ਕਰਨ, ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ। ਇਹ ਬਹੁਤ ਹੀ ਚਮਤਕਾਰੀ ਚਾਹ ਹੈ। ਤੇ ਹੁਣ ਗੱਲ ਕਰਦੇ ਹਾਂ ਦੂਜੇ ਨੰਬਰ ਦੀ ਚਾਹ। ਜੇ ਤੁਸੀਂ ਆਪਣੇ ਸ਼ਨੀ ਗ੍ਰਹਿ ਨੂੰ ਠੀਕ ਕਰਨਾ ਚਾਹੁੰਦੇ ਹੋ ਤਾਂ ਹਰ ਸ਼ਨੀਵਾਰ ਨੂੰ ਚਾਹ ਬਣਾਓ ਅਤੇ ਚਾਹ ਦੇ ਨਾਲ ਕੁਝ ਨਮਕੀਨ ਸਮੋਸੇ, ਭੁਜੀਆ ਆਦਿ ਲੈ ਲਓ ਅਤੇ ਅਜਿਹੀ ਜਗ੍ਹਾ 'ਤੇ ਚਲੇ ਜਾਓ ਜਿੱਥੇ ਮਜ਼ਦੂਰ ਕੰਮ ਕਰ ਰਹੇ ਹੋਣ, ਜਾਣੀ ਜਿੱਥੇ ਮਜ਼ਦੂਰ ਲੋਕ ਕੰਮ ਕਰ ਰਹੇ ਹੋਣ, ਕਿਤੇ ਇਮਾਰਤ ਬਣ ਰਹੀ ਹੈ, ਕਿਤੇ ਹੋਰ ਕੋਈ ਕੰਮ ਹੋ ਰਿਹਾ ਹੈ, ਅਜਿਹੀ ਜਗ੍ਹਾ 'ਤੇ ਜਾ ਕੇ ਇਹਨਾਂ ਨੂੰ ਚਾਹ ਅਤੇ ਨਮਕੀਨ ਵੰਡ ਆਓ। ਤੁਹਾਡਾ ਸ਼ਨੀ ਭਾਵੇਂ ਕਿੰਨਾ ਵੀ ਖਰਾਬ ਹੋਵੇ, ਤੁਹਾਡਾ ਸ਼ਨੀ ਕੰਟਰੋਲ ਹੋਣ ਲੱਗੇਗਾ। ਉਹਨਾਂ ਦੀਆਂ ਅਸੀਸਾਂ ਤੁਹਾਨੂੰ ਮਿਲਣਗੀਆਂ ਅਤੇ ਤੁਹਾਡਾ ਸ਼ਨੀ ਤੁਹਾਨੂੰ ਸ਼ੁਭ ਫਲ ਦੇਣ ਲੱਗੇਗਾ। ਸ਼ਨੀ ਦੀ ਸਾੜ ਸਤੀ, ਸ਼ਨੀ ਦੀ ਮਹਾਦਸ਼ਾ, ਸ਼ਨੀ ਦੀ ਡਈਆ ਵਿੱਚ ਤੁਹਾਨੂੰ ਇਹ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ। ਹਰ ਸ਼ਨੀਵਾਰ ਕਰ ਲਓ। ਚਾਹ ਕਿੰਨੇ ਦੀ ਬਣੇਗੀ? ਪਰ ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਵੱਡੇ ਵੱਡੇ ਨੁਕਸਾਨਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਇਹ ਉਪਾਅ ਤੁਹਾਨੂੰ ਕਰ ਲੈਣਾ ਚਾਹੀਦਾ ਹੈ। ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਰਾਹੂ ਕੰਟਰੋਲ ਹੋ ਜਾਵੇ, ਰਾਹੂ ਤੁਹਾਨੂੰ ਬੁਰੇ ਨਤੀਜੇ ਨਾ ਦੇਵੇ, ਤਾਂ ਤੁਹਾਨੂੰ ਚਾਹ ਦੀ ਪੱਤੀ ਆਪਣੇ ਸਵੀਪਰਾਂ ਨੂੰ, ਜੇ ਮੇਡ ਹੁੰਦੇ ਹਨ, ਜੋ ਸਫਾਈ ਕਰਮਚਾਰੀ ਹੁੰਦੇ ਹਨ, ਉਹਨਾਂ ਨੂੰ ਦੇਣੀ ਸ਼ੁਰੂ ਕਰੋ। ਚੀਨੀ ਅਤੇ ਚਾਹ ਦੀ ਪੱਤੀ ਸੁੱਕੇ ਰੂਪ ਵਿੱਚ ਦਿਓ ਅਤੇ ਚਾਹ ਦੀ ਪੱਤੀ ਸੌ ਗ੍ਰਾਮ, ਦੋ ਸੌ ਗ੍ਰਾਮ ਦਾ ਪੈਕਟ ਲੈ ਲਓ, ਥੋੜ੍ਹੀ ਜਿਹੀ ਚੀਨੀ ਲੈ ਲਓ ਅਤੇ ਤੁਹਾਨੂੰ ਹਰ ਸ਼ਨੀਵਾਰ ਨੂੰ ਦੇਣਾ ਹੈ। ਤੁਸੀਂ ਹਰ ਸ਼ਨੀਵਾਰ ਲਗਾਤਾਰ ਦਿਓ, ਘੱਟੋ ਘੱਟ ਗਿਆਰਾਂ ਸ਼ਨੀਵਾਰ ਦਿਓ, ਉਸ ਤੋਂ ਬਾਅਦ ਬੰਦ ਕਰ ਦਿਓ। ਇੱਕ ਦੋ ਮਹੀਨੇ ਦਾ ਗੈਪ ਦੇ ਦਿਓ, ਫਿਰ ਦੇ ਦਿਓ। ਤੁਹਾਡਾ ਰਾਹੂ ਭਾਵੇਂ ਕਿੰਨਾ ਵੀ ਖਰਾਬ ਹੋਵੇ, ਇਸ ਚਾਹ ਦੀ ਪੱਤੀ ਨਾਲ ਤੁਹਾਡਾ ਰਾਹੂ ਠੀਕ ਹੋ ਜਾਵੇਗਾ। ਰਾਹੂ ਤੁਹਾਨੂੰ ਸ਼ੁਭ ਫਲ ਦੇਣ ਲੱਗੇਗਾ। ਅੱਗੇ ਦੱਸਦੇ ਹਾਂ ਜੀ ਪਤੀ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ, ਪਿੱਤਰ ਦੋਸ਼ ਤੋਂ ਕਿਵੇਂ ਛੁਟਕਾਰਾ ਪਾਇਆ ਜਾ ਸਕਦਾ ਹੈ। ਇਸ ਚਾਹ ਦੇ ਜ਼ਰੀਏ। ਉਸ ਤੋਂ ਪਹਿਲਾਂ ਅੰਮ੍ਰਿਤ ਦੀ ਬੂੰਦ ਦੇ ਹੈਰਾਨ ਕਰਨ ਵਾਲੇ ਫਾਇਦੇ, ਇਹਨਾਂ ਨੂੰ ਹੁਣੇ ਹੀ ਸ਼ੁਰੂ ਕਰੋ। ਸੋਮਵਾਰ ਰਾਹੂ ਕਾਲ ਸੱਤ ਵੱਜ ਕੇ ਉਨੱਤੀ ਮਿੰਟ ਤੋਂ ਨੌ ਵੱਜ ਕੇ ਅੱਠ ਮਿੰਟ ਤੱਕ ਹੈ। ਇਸ ਸਮੇਂ ਤੁਹਾਨੂੰ ਕੋਈ ਵੀ ਸ਼ੁਭ ਨਵਾਂ ਕੰਮ ਸ਼ੁਰੂ ਨਹੀਂ ਕਰਨਾ ਚਾਹੀਦਾ, ਜਾਣੀ ਇਸ ਸਮੇਂ ਜੇ ਬਹੁਤ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਤੇ ਨਾ ਜਾਓ। ਇਸ ਸਮੇਂ ਤੁਸੀਂ ਕੋਈ ਵੀ ਸ਼ੁਭ ਨਵਾਂ ਕੰਮ ਸ਼ੁਰੂ ਨਾ ਕਰੋ ਅਤੇ ਅੰਮ੍ਰਿਤ ਬੂੰਦ ਵਿੱਚ ਤੁਹਾਨੂੰ ਗੰਗਾ ਜਲ ਲੈ ਲੈਣਾ ਹੈ। ਇਸ ਗੰਗਾ ਜਲ ਤੇ ਤੁਹਾਨੂੰ ਨਮੇ ਸ਼ਿਵਾਏ ਦਾ ਜਾਪ ਕਰਕੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਪੀਣ ਲਈ ਦੇ ਦੇਣਾ ਹੈ। ਤਾਂ ਅੱਜ ਤੁਹਾਡੇ ਨਾਲ ਸਭ ਦਾ ਪਿਆਰ ਵਧੇਗਾ, ਹਰ ਕੰਮ ਵਿੱਚ ਸਫਲਤਾ ਮਿਲੇਗੀ, ਧਨ ਨਾਲ ਸੰਬੰਧਿਤ ਹਰ ਕੰਮ ਤੁਹਾਡਾ ਸਫਲ ਹੁੰਦਾ ਜਾਵੇਗਾ। ਤਾਂ ਦੋਸਤੋ, ਆਪਣੇ ਦਿਨ ਨੂੰ ਚੰਗਾ ਬਣਾਉਣ ਦੇ ਲਈ ਤੁਸੀਂ ਲਾਲ ਰੰਗ ਦੇ ਪੈਨ ਨਾਲ ਖੱਬੇ ਹੱਥ ਤੇ ਕਿਤੇ ਵੀ ਫੱਫਾ ਲਿਖ ਕੇ ਛੱਡ ਦਿਓ। ਚੌਵੀ ਘੰਟੇ ਤੱਕ ਲਿਖਿਆ ਰਹਿਣ ਦਿਓ। ਦੂਜੇ ਦਿਨ ਤੁਸੀਂ ਨਹਾਓਗੇ, ਨਵਾਂ ਸ਼ਬਦ ਦਿੰਦੀ ਹਾਂ, ਤੁਸੀਂ ਉਸ ਨੂੰ ਫਿਰ ਤੋਂ ਲਿਖ ਸਕਦੇ ਹੋ। ਜੇ ਤੁਸੀਂ ਇਸ ਨੂੰ ਆਪਣੇ ਹੱਥ ਤੇ ਨਹੀਂ ਲਿਖਣਾ ਚਾਹੁੰਦੇ ਤਾਂ ਛੋਟੀ ਸਫੇਦ ਕਾਗਜ਼ ਦੀ ਚਿੱਟ ਲਓ, ਲਾਲ ਰੰਗ ਦੇ ਪੈਨ ਨਾਲ ਲਿਖੋ, ਫੋਲਡ ਕਰਕੇ ਪਰਸ ਜਾਂ ਜੇਬ ਵਿੱਚ ਰੱਖੋ, ਚੌਵੀ ਘੰਟੇ ਤੱਕ ਨਾਲ ਰੱਖੋ। ਦੂਜੇ ਦਿਨ ਫਾੜ ਕੇ ਕਿਸੇ ਦਰਖਤ ਦੀ ਜੜ੍ਹ ਵਿੱਚ ਛੱਡ ਦਿਓ। ਤੁਸੀਂ ਇਸ ਨੂੰ ਨਾਲੀ ਵਿੱਚ ਨਾ ਸੁੱਟੋ। ਘਰ ਦੇ ਸਾਰੇ ਮੈਂਬਰਾਂ ਨੂੰ ਕਰਾਓ ਤੇ ਮਾਤਾ ਪਿਤਾ, ਬੱਚੇ, ਪਤੀ, ਇਹਨਾਂ ਦਾ ਚਮਤਕਾਰ ਦੇਖੋ। ਹੁਣ ਗੱਲ ਕਰਦੇ ਹਾਂ ਜੀ ਚਾਹ ਦੇ ਬਾਰੇ, ਤਾਂ ਇਹ ਚਾਹ ਤੁਹਾਨੂੰ ਕਿਵੇਂ ਤੁਹਾਡੀ ਪਤੀ ਦਾ ਆਕਰਸ਼ਣ ਦਵਾ ਸਕਦੀ ਹੈ। ਤੁਸੀਂ ਜੋ ਚਾਹ ਬਣਾਈ ਹੈ, ਜਦੋਂ ਤੁਸੀਂ ਚਾਹ ਬਣਾਉਣ ਤੋਂ ਬਾਅਦ ਇਸ ਵਿੱਚ ਤੁਹਾਨੂੰ ਇੱਕ ਲੌਂਗ ਅਤੇ ਇੱਕ ਇਲਾਚੀ ਪਾਉਣੀ ਹੈ। ਨਾਲ ਹੀ ਤੁਹਾਨੂੰ ਚੀਨੀ ਦੀ ਜਗ੍ਹਾ ਇਸ ਵਿੱਚ ਮਿਸ਼ਰੀ ਪਾਉਣੀ ਹੈ। ਜੋ ਚੀਨੀ ਤੇ ਮਿਸ਼ਰੀ ਪਾਓਗੇ, ਪੱਤੀ ਤੁਸੀਂ ਉਬਾਲ ਲਈ ਅਤੇ ਲੌਂਗ ਅਤੇ ਜੋ ਇਲਾਚੀ ਹੈ ਉਸ ਨੂੰ ਹੱਥ ਵਿੱਚ ਲੈ ਕੇ ਤੁਹਾਨੂੰ ਇਸ ਦੀ ਮੁੱਠੀ ਭੰਨਣੀ ਹੈ ਤੇ ਇਸ ਤੇ ਕਲੀਮ ਮੰਤਰ ਦਾ ਤੁਹਾਨੂੰ ਸਤਾਈ ਵਾਰ ਜਾਪ ਕਰਨਾ ਹੈ। ਤੁਸੀਂ ਆਪਣੇ ਪਤੀ ਤੋਂ ਕੀ ਚਾਹੁੰਦੇ ਹੋ, ਉਹ ਕਾਮਨਾ ਬੋਲ ਕੇ ਤਿੰਨ ਫੂਕਾਂ ਮਾਰ ਕੇ ਇਸ ਨੂੰ ਕੁੱਟ ਕੇ ਚਾਹ ਵਿੱਚ ਪਾ ਦਿਓ।
ਅਤੇ ਚਾਹ ਲੈ ਕੇ ਜਾ ਰਹੇ ਹੋ ਤੇ ਇਸ ਵਿੱਚੋਂ ਇੱਕ ਘੁੱਟ ਤੁਸੀਂ ਲੈ ਲਓ। ਉਸ ਤੋਂ ਬਾਅਦ ਆਪਣੇ ਪਤੀ ਨੂੰ ਦੇ ਦਿਓ। ਤੁਹਾਡੇ ਦੋਹਾਂ ਦਾ ਰਿਸ਼ਤਾ ਇੰਨਾ ਪੱਕਾ ਹੋ ਜਾਵੇਗਾ ਕਿ ਤੁਹਾਡੇ ਪਤੀ ਹਰ ਗੱਲ ਮੰਨਣਗੇ, ਤੁਹਾਡੀ ਸਲਾਹ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਕਰਨਗੇ। ਪਰ ਸ਼ਰਧਾ ਅਤੇ ਵਿਸ਼ਵਾਸ ਦੇ ਨਾਲ ਕਰਿਓ। ਤੁਸੀਂ ਉਪਾਅ ਵੀ ਕਰਦੇ ਜਾਂਦੇ ਹੋ ਅਤੇ ਕੁਝ ਨਹੀਂ ਹੋ ਰਿਹਾ, ਕੁਝ ਨਹੀਂ ਹੋ ਰਿਹਾ, ਤਾਂ ਕਦੇ ਵੀ ਉਪਾਅ ਤੁਹਾਡੇ ਤੇ ਕੰਮ ਨਹੀਂ ਕਰਦੇ। ਇਹ ਦਿਮਾਗ ਨਾਲ ਕੰਮ ਕਰਦੇ ਹਨ, ਇੱਥੋਂ ਚੱਲਦੇ ਹਨ ਉਪਾਅ। ਤਾਂ ਜਦੋਂ ਤੁਸੀਂ ਵਿਸ਼ਵਾਸ ਕਰ ਲੈਂਦੇ ਹੋ ਤਾਂ ਤੁਹਾਡੇ ਲਈ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਨ। ਤਾਂ ਇਹ ਉਪਾਅ ਉਹਨਾਂ ਸਾਰੇ ਵਿਅਕਤੀ ਅਤੇ ਉਹਨਾਂ ਸਾਰੇ ਪੁਰਸ਼ਾਂ ਅਤੇ ਔਰਤਾਂ ਦੇ ਲਈ ਹਨ ਜਿਨ੍ਹਾਂ ਨੂੰ ਆਪਣੇ ਪਤੀ ਦਾ ਆਕਰਸ਼ਣ ਅਤੇ ਪਿਆਰ ਚਾਹੀਦਾ ਹੈ ਜਾਂ ਆਪਣੇ ਪਿਆਰ ਨੂੰ ਆਪਣੇ ਵੱਸ ਵਿੱਚ ਕਰਨਾ ਚਾਹੁੰਦੇ ਹਨ, ਭਾਵੇਂ ਉਹ ਗਰਲਫਰੈਂਡ, ਬੁਆਏਫਰੈਂਡ ਕਿਉਂ ਨਾ ਹੋਣ। ਤੁਸੀਂ ਇਹ ਪ੍ਰਯੋਗ ਕਰਕੇ ਇੱਕ ਵਾਰ ਜ਼ਰੂਰ ਦੇਖਿਓ, ਇਸ ਦਾ ਚਮਤਕਾਰ ਦੇਖ ਕੇ ਹੈਰਾਨ ਰਹਿ ਜਾਓਗੇ। ਹੁਣ ਗੱਲ ਕਰ ਲੈਂਦੇ ਹਾਂ ਜੀ ਪਿੱਤਰ ਦੋਸ਼ ਦੀ ਕਿ ਕਿਵੇਂ ਸ਼ਾਂਤ ਹੋਵੇ। ਜਦੋਂ ਤੁਸੀਂ ਸਵੇਰੇ ਚਾਹ ਪੀਂਦੇ ਹੋ ਤੇ ਇਸ ਚਾਹ ਨੂੰ ਜਦੋਂ ਤੁਹਾਡੇ ਕੋਲ ਬਣ ਕੇ ਆ ਗਈ, ਹੁਣ ਇਸ ਚਾਹ ਵਿੱਚੋਂ ਤੁਹਾਨੂੰ ਇਸ ਤਰ੍ਹਾਂ ਉਂਗਲੀ ਡੁਬਾਉਣੀ ਹੈ, ਤੁਹਾਨੂੰ ਇਹ ਵਾਲੀ ਅਨਾਮਿਕਾ ਉਂਗਲੀ ਡੁਬਾਉਣੀ ਹੈ। ਇਸ ਤਰ੍ਹਾਂ ਇੱਕ, ਦੋ, ਤਿੰਨ ਡੁਬਾਉਣ ਤੋਂ ਬਾਅਦ ਤਿੰਨ ਛਿੱਟੇ ਤੁਹਾਨੂੰ ਦੇਣੇ ਹਨ। ਇਹ ਤਿੰਨੇ ਛਿੱਟੇ ਇੱਕ ਪਿੱਤਰਾਂ ਦੇ ਨਾਮ ਤੋਂ ਤੁਹਾਨੂੰ ਕੱਢਣੇ ਹਨ। ਸਾਰੇ ਪਿੱਤਰ ਪ੍ਰਸੰਨ ਹਨ ਅਤੇ ਇਸ ਵਿੱਚੋਂ ਇੱਕ, ਦੋ, ਤਿੰਨ ਵਾਰ ਤੁਹਾਨੂੰ ਇਸ ਤਰ੍ਹਾਂ ਛਿੱਟੇ ਦੇਣੇ ਹਨ ਤੇ ਧੰਨਵਾਦ ਕਰਕੇ ਇਸ ਚਾਹ ਨੂੰ ਤੁਸੀਂ ਪੀਣਾ ਸ਼ੁਰੂ ਕਰੋ। ਤਾਂ ਤੁਹਾਡੇ ਭਾਵੇਂ ਕਿੰਨਾ ਵੀ ਪਿੱਤਰ ਦੋਸ਼ ਹੋਵੇ, ਤੁਹਾਡਾ ਪਿੱਤਰ ਦੋਸ਼ ਖਤਮ ਹੋਣ ਲੱਗੇਗਾ। ਪਿੱਤਰਾਂ ਦੀ ਕਿਰਪਾ ਤੁਹਾਨੂੰ ਪ੍ਰਾਪਤ ਹੋਣ ਲੱਗੇਗੀ, ਕਿਉਂਕਿ ਤੁਸੀਂ ਆਪਣੇ ਪੀਣ ਤੋਂ ਪਹਿਲਾਂ ਤੁਸੀਂ ਪਿੱਤਰਾਂ ਨੂੰ ਭੋਗ ਦੇ ਦਿੱਤਾ। ਇਹ ਚਾਹ ਤੁਹਾਨੂੰ ਆਪਣੇ ਘਰ ਆਉਣ ਵਾਲੀ ਹਰ ਮੇਡ ਨੂੰ, ਹਰ ਵਿਅਕਤੀ ਨੂੰ ਜ਼ਰੂਰ ਪਿਲਾਉਣੀ ਚਾਹੀਦੀ ਹੈ। ਚਾਹ ਪੀਣ ਨਾਲ ਜਾਂ ਪਿਲਾਉਣ ਨਾਲ ਤੁਹਾਡੇ ਤੋਂ ਤੁਹਾਡੇ ਦੋ ਗ੍ਰਹਿ ਕੰਟਰੋਲ ਹੁੰਦੇ ਹਨ, ਸ਼ਨੀ ਅਤੇ ਰਾਹੂ, ਅਤੇ ਇਹ ਤੁਹਾਡੀ ਜ਼ਿੰਦਗੀ ਵਿੱਚ ਸਭ ਤੋਂ ਵੱਧ ਉਥਲ-ਪੁਥਲ ਮਚਾਉਂਦੇ ਹਨ। ਤਾਂ ਜੇ ਤੁਸੀਂ ਕਿਸੇ ਨੂੰ ਆਪਣੇ ਵੱਸ ਵਿੱਚ ਕਰਨਾ ਚਾਹੁੰਦੇ ਹੋ ਤਾਂ ਇਹ ਚਾਹ ਪਿਲਾ ਕੇ ਦੇਖੋ। ਕਦੇ ਵੀ ਕਿਤੇ ਵੀ ਤੁਸੀਂ ਅਜਿਹੇ ਕਿਸੇ ਨੂੰ ਆਪਣਾ ਚਾਹੁੰਦੇ ਹੋ ਕਿ ਉਹ ਵਿਅਕਤੀ ਤੁਹਾਡੀ ਗੱਲ ਮੰਨੇ, ਸੁਣੇ, ਤਾਂ ਭਾਵੇਂ ਤੁਸੀਂ ਬਾਜ਼ਾਰੋਂ ਚਾਹ ਖਰੀਦੀ ਹੋਵੇ, ਉਸ ਚਾਹ ਨੂੰ ਦੇਖਦੇ ਹੋਏ ਬਸ ਮਨ ਹੀ ਮਨ ਤੁਹਾਨੂੰ ਕਲੀਮ ਮੰਤਰ ਸਤਾਈ ਵਾਰ ਬੋਲ ਦੇਣਾ ਹੈ। ਉਸ ਦੀ ਨਜ਼ਰ ਬਚਾ ਕੇ ਤਿੰਨ ਫੂਕਾਂ ਮਾਰ ਦਿਓ। ਉਸ ਵਿੱਚ ਬਸ ਉਹ ਸਾਹਮਣੇ ਵਾਲੇ ਨੂੰ ਚਾਹ ਪਿਲਾ ਦਿਓ। ਤੇ ਇੱਥੇ ਤੁਹਾਨੂੰ ਮੈਂ ਕੋਈ ਗਲਤ ਪ੍ਰੇਰਿਤ ਨਹੀਂ ਕਰ ਰਹੀ, ਇਹ ਕਹਿ ਰਹੀ ਹਾਂ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਸਾਹਮਣੇ ਵਾਲਾ ਤੁਹਾਡੀ ਗੱਲ ਸੁਣੇ ਅਤੇ ਮੰਨੇ, ਇਹ ਪ੍ਰਯੋਗ ਕਰਕੇ ਦੇਖ ਲਿਓ। ਸਾਹਮਣੇ ਵਾਲਾ ਤੁਹਾਡੀ ਹਾਂ ਵਿੱਚ ਹਾਂ ਮਿਲਾਉਣ ਲੱਗੇਗਾ। ਤਾਂ ਕਿਵੇਂ ਲੱਗੇ? ਤਾਂ ਸੰਗ ਤਾਂ ਇਹ ਉਪਾਅ ਕਿਵੇਂ ਦੇ ਤੁਹਾਨੂੰ ਲੱਗੇ, ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਜ਼ਰੂਰ ਦੱਸਣਾ। ਇਸ ਤੋਂ ਪਹਿਲਾਂ ਇਹ ਉਪਾਅ ਸੁਣੇ ਹਨ ਜਾਂ ਤੁਸੀਂ ਇਹ ਉਪਾਅ ਕੀਤੇ ਹਨ, ਇਹ ਵੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਜ਼ਰੂਰ ਦੱਸਿਓ ਅਤੇ ਕਿਹੜਾ ਉਪਾਅ ਤੁਸੀਂ ਕਰਨ ਜਾ ਰਹੇ ਹੋ, ਕਿਸ ਉਪਾਅ ਦੀ ਤੁਹਾਨੂੰ ਲੋੜ ਹੈ, ਇਹ ਵੀ ਮੈਨੂੰ ਜ਼ਰੂਰ ਲਿਖਿਓ। ਤਾਂ ਇੱਕ ਛੋਟੀ ਜਿਹੀ ਚਾਹ ਦੇ ਵੱਡੇ ਵੱਡੇ ਫਾਇਦੇ ਹਨ। ਹੁਣ ਗੱਲ ਕਰਦੇ ਹਾਂ ਖੁਸ਼ਕਿਸਮਤ ਨੰਬਰ ਦੀ। ਇਹ ਖੁਸ਼ਕਿਸਮਤ ਨੰਬਰ ਤੁਹਾਡੇ ਲਈ ਮਨੀ ਮੈਗਨੇਟ ਦਾ ਕੰਮ ਕਰਦਾ ਹੈ। ਸਾਲ ਭਰ ਲਈ ਉਸ ਦਿਨ ਦੀ ਊਰਜਾ ਨੂੰ ਵਧਾਉਂਦਾ ਹੈ। ਤਾਂ ਜਿਨ੍ਹਾਂ ਦਾ ਜਨਮ ਦਿਨ ਜਾਂ ਵਿਆਹ ਵਰ੍ਹੇਗੰਢ ਹੈ, ਉਹਨਾਂ ਦਾ ਇਹ ਸਾਲ ਸ਼ੁਭ ਹੋਵੇ। ਅਜਿਹੇ ਤੁਸੀਂ ਸਾਰਿਆਂ ਲਈ ਮੰਗਲ ਕਾਮਨਾ ਕਰਦੇ ਹੋ। ਤੇ ਬੱਚੇ, ਔਰਤਾਂ, ਪੁਰਸ਼ ਜਿਨ੍ਹਾਂ ਦਾ ਜਨਮ ਦਿਨ ਹੈ, ਉਹ ਪਤੀ ਪਤਨੀ ਜਿਨ੍ਹਾਂ ਦੀ ਵਿਆਹ ਦੀ ਵਰ੍ਹੇਗੰਢ ਹੈ, ਚੌਵੀ ਅਗਸਤ ਤੁਹਾਡੇ ਜਨਮ ਦਿਨ ਜਾਂ ਵਿਆਹ ਦੀ ਵਰ੍ਹੇਗੰਢ ਹੈ, ਤਾਂ ਇਹ ਨੰਬਰ ਲਿਖਣਗੇ। ਅੱਜ ਦਾ ਜੋ ਖੁਸ਼ਕਿਸਮਤ ਨੰਬਰ, ਮਨੀ ਮੈਗਨੇਟ ਨੰਬਰ ਹੈ, ਉਹ ਹੈ ਨੌ। ਇਹ ਨੌ ਨੰਬਰ ਸਫੇਦ ਰੰਗ ਦੇ ਕਾਗਜ਼ ਤੇ ਲਾਲ ਰੰਗ ਨਾਲ ਲਿਖ ਕੇ ਆਪਣੇ ਕੋਲ ਰੱਖੋ। ਕੋਈ ਹੋਰ ਵਿਅਕਤੀ ਇਸ ਨੂੰ ਚੌਵੀ ਘੰਟੇ ਤੱਕ ਆਪਣੇ ਹੱਥ ਤੇ ਲਿਖ ਸਕਦਾ ਹੈ, ਇਸ ਦੀ ਵਰਤੋਂ ਕਰ ਸਕਦਾ ਹੈ, ਇਸ ਤੋਂ ਫਾਇਦਾ ਉਠਾ ਸਕਦਾ ਹੈ। ਤੇ ਦੂਜਾ ਮਨੀ ਮੈਗਨੇਟ ਨੰਬਰ ਹੈ ਅੱਠ, ਜਾਣੀ ਅੱਠ ਦਾ ਅੰਕ। ਤਾਂ ਇਹਨਾਂ ਦੋਹਾਂ ਨੰਬਰਾਂ ਦਾ ਅੱਜ ਦੇ ਦਿਨ ਤੁਸੀਂ ਭਰਪੂਰ ਫਾਇਦਾ ਉਠਾਓ। ਹਰ ਖੇਤਰ ਵਿੱਚ ਤੁਹਾਨੂੰ ਸਫਲਤਾ ਮਿਲੇਗੀ, ਲਾਭ ਮਿਲੇਗਾ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਵਿੱਚ ਲਿਖ ਕੇ ਜ਼ਰੂਰ ਦੱਸਿਓ ਅਤੇ ਇਹ ਨੰਬਰ ਤੁਹਾਡੇ ਭਾਗ ਨੂੰ ਚਮਕਾਉਣ ਦਾ ਕੰਮ ਕਰਦੇ ਹਨ। ਜੇ ਤੁਸੀਂ ਸਾਡੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ। ਧੰਨਵਾਦ।